ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਬਾਈ ਕਰਨਦੀਪ ਦੇ ਘਰ ਅੱਜ ਆਪਾਂ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇਹ ਮੱਝ ਸੱਜਰ ਸੂਈ ਦਿਖਾਉਣੀ ਹੈ, ਪਿਓਰ ਨੀਲੀ ਰਾਵੀ। ਜਿਹੜੇ ਵੀਰ ਨੀਲੀ ਰਾਵੀ ਰੱਖਣ ਦੇ ਸ਼ੌਕੀਨ ਆ, ਪਿਓਰ ਨੀਲੀ ਰਾਵੀ ਮੱਝ ਹੈ ਦੋਸਤੋ, ਦੂਜਾ ਸੂਆ ਸੂਈ ਹੈ। ਵੀਰ ਨਾਲ ਕਰਾਂਗੇ ਗੱਲਬਾਤ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਜਿਹੜੀ ਨਿਰਖ ਪਰਖ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਸੋ ਦੋਸਤੋ ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਸ ਮੱਝ ਦੀ। ਹਾਂ ਬਾਈ, ਕੀ ਹਾਲ?
ਵਧੀਆ ਵਧੀਆ ਵੀਰੇ।
ਹੋਰ ਠੀਕ ਠਾਕ?
ਹਾਂਜੀ, ਬਸ ਬਾਬੇ ਦੀ ਮਿਹਰ।
ਚੱਲੀ ਜਾਂਦਾ ਕੰਮ ਕਾਰ?
ਹਾਂਜੀ ਹਾਂਜੀ।
ਆਪਣਾ ਐਡਰੈਸ ਬੋਲ ਦਿਓ ਵੀਰ।
ਪਿੰਡ ਮੇਰਾ ਲਵਕਾ ਵਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ 9855744577।
ਅੱਛਾ ਜੀ, ਅੱਜ ਇਹ ਇੱਕੋ ਮੱਝ ਹੀ?
ਹਾਂਜੀ, ਇੱਕੋ ਮੱਝ।
ਨੀਲੀ ਰਾਵੀ ਦੀ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀਰੇ 20 ਦਿਨ ਹੋਏ ਸੂਈ ਨੂੰ।
20 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਬੱਚਾ ਕੀ ਦਿੱਤਾ ਨੇ?
ਬੱਚਾ ਇਹਨੇ ਮੇਲ ਕਾਫ ਦਿੱਤਾ ਵਾ।
ਠੀਕ ਹੈ ਜੀ। ਦੋਸਤੋ 20 ਦਿਨ ਹੋ ਗਏ ਸੂਈ ਨੂੰ।
ਪਿਓਰ ਨੀਲੀ ਰਾਵੀ ਦਾ।
ਬੱਚਾ ਇਹਨੇ ਆ ਦੋਸਤੋ ਕੱਟਾ ਦਿੱਤਾ ਵਾ। ਕੱਟਾ ਵੀ ਦੋਸਤੋ ਪਿਓਰ ਨੀਲੀ ਰਾਵੀ ਦੇ ਵਿੱਚ ਹੈ। ਤੇ ਹੁਣ ਵੀਰੇ ਦੁੱਧ ਕਿੰਨਾ ਤਿਆਰ ਥੱਲੇ?
ਹੁਣ ਇੱਥੇ ਵੀਰੇ 10 ਲੀਟਰ ਦੁੱਧ ਤਿਆਰ ਹੈ।
ਅੱਛਾ, ਪਹਿਲੇ ਸੂਏ ਤੱਕ ਪਤਾ ਰਿਕਾਰਡ ਦਾ?
ਵੀਰੇ ਪਹਿਲੇ ਸੂਏ ਤੇ ਇਹਨੇ 8-9 ਲੀਟਰ ਦੁੱਧ ਦਿੱਤਾ ਹੈ।
ਅੱਛਾ ਜੀ।
ਹਾਂਜੀ।
ਹੁਣ 10 ਲੀਟਰ ਦੁੱਧ ਤਿਆਰ ਹੈ।
ਹਾਂਜੀ।
ਅੱਛਾ ਜੀ। ਤੇ ਦੁੱਧ ਵੱਧ ਸਕਦੀ ਹੈ?
ਵੀਰੇ ਕੋਈ ਸਾਂਭ ਵਾਲਾ ਹੋਏ ਤੇ 10-12 ਲੀਟਰ ਕਰ ਸਕਦੀ ਹੈ।
ਅੱਛਾ, 12 ਲੀਟਰ ਕਰ ਸਕਦੀ ਹੈ।
ਹਾਂਜੀ।
ਠੀਕ ਹੈ, ਖੋਲੋ ਉਹਨੂੰ ਤੋਰੀਏ। ਦੋਸਤੋ ਵੀਰ ਕਹਿੰਦਾ ਪਹਿਲੇ ਸੂਏ ਨੇ 9-10 ਕਿਲੋ ਦੁੱਧ ਚਵਾਇਆ ਵਾ। ਨਾਰਮਲ ਸੇਵਾ ਤੇ ਦੋਸਤੋ ਜੇ ਦੁੱਧ ਚੋਣ ਡਈ ਹੈ 10 ਲੀਟਰ, ਜੇ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ, ਕੋਈ ਚੰਗੀ ਵੀਰ ਸੇਵਾ ਕਰੂਗਾ ਤੇ ਦੁੱਧ ਦੋਸਤੋ ਇਹ 12 ਲੀਟਰ ਵੀ ਚਵਾ ਸਕਦੀ ਹੈ। ਨਾਰਮਲ ਸੇਵਾ ਤੇ ਦੋਸਤੋ 10 ਲੀਟਰ ਦੁੱਧ ਚਵਾਈ ਜਾਂਦੀ ਹੈ। ਥਣ ਹਵਾਨੇ ਦੀ ਚੰਗੀ ਸਾਫ਼ ਹੈ। ਅਡਰ ਦੀ ਕੁਆਲਿਟੀ ਬਹੁਤ ਵਧੀਆ ਦੋਸਤੋ, ਤੁਸੀਂ ਚੈੱਕ ਕਰ ਸਕਦੇ। ਪਿਓਰ ਨੀਲੀ ਰਾਵੀ ਹੈ ਦੋਸਤੋ, ਪੂਛ ਵੀ ਚਿੱਟੀ ਹੈ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਦੋਸਤੋ ਚਾਰੇ ਪੈਰ ਵੀ ਜਿਹੜੇ ਇਹਦੇ ਚਿੱਟੇ ਹੈ। ਵੀਡੀਓ ਬਣਾਉਣ ਦਾ ਦੋਸਤੋ ਟਾਈਮ ਹੈਗਾ ਤਕਰੀਬਨ 3 ਵਜੇ ਦਾ, 27 ਫਰਵਰੀ 2023, 3 ਵਜੇ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਦੋਸਤੋ ਚੁਆਈ ਦੇ ਟਾਈਮ ਤੱਕ ਇਹ ਅਡਰ ਕਾਫੀ ਵੱਡਾ ਤਿਆਰ ਕਰ ਲੈਂਦੀ ਹੈ। ਥਣ ਦੋਸਤੋ ਤੁਸੀਂ ਬਹਿਣੀ ਵਾਲੇ ਪਾਸੇ ਤੋਂ ਚੈੱਕ ਕਰ ਸਕਦੇ ਜੇ, ਫੇਸ ਕੁਆਲਿਟੀ ਮੱਝ ਦੀ ਚੈੱਕ ਕਰ ਸਕਦੇ ਜੇ। ਚੰਗੇ ਕੱਦ ਕਾਠ ਦੀ ਹੈ, ਚੰਗੇ ਰਿਕਾਰਡ ਵਾਲੀ ਮੱਝ ਹੈ। ਉਲਟ ਬਹਿਣੀ ਵਾਲੇ ਪਾਸਿਓਂ ਦੋਸਤੋ ਤੁਹਾਨੂੰ ਥਣ ਦੇ ਚੈੱਕ ਕਰਵਾ ਦਿੰਦੇ ਹਾਂ। ਦੋਸਤੋ ਹਵਾਨੇ ਤੇ ਨਾੜਾਂ ਕਾਫੀ ਬਰੀਕ ਬਰੀਕ ਦੇਖ ਸਕਦੇ ਤੁਸੀਂ, ਚੈੱਕ ਕਰ ਸਕਦੇ। ਫੇਸ ਕੁਆਲਿਟੀ ਦੋਸਤੋ ਕਰਾਂ ਨੇੜ ਤੋਂ ਚੈੱਕ ਕਰ ਸਕਦੇ ਜੇ ਮੱਝ ਦੀ। ਜਿਹੜੇ ਵੀਰ ਨੀਲੀ ਰਾਵੀ ਰੱਖਣ ਦੇ ਸ਼ੌਕੀਨ ਹੈ, ਦੋਸਤੋ, ਬੈਕ ਸਾਈਡ ਤੋਂ ਤੁਸੀਂ ਹਵਾਨਾ ਚੈੱਕ ਕਰ ਸਕਦੇ ਹੋ ਮੱਝ ਦਾ। ਪੁੱਛਦੇ ਹਾਂ ਦੋਸਤੋ ਵੀਰ ਤੋਂ ਕੀ ਇਹਦਾ ਰੇਟ ਕਰਦਾ ਵੀਰ। ਹਾਂ ਬਈ ਕਰਨਦੀਪ, ਕਿੰਨਾ ਰੇਟ ਕਰਦਾ?
ਵੀਰੇ, ਕਰਨ ਨੂੰ ਤਾਂ ਭਾਵੇਂ ਇਹਦਾ ਲੱਖ ਮੁੱਲ ਕਰੀ ਜਾਈਏ।
ਹਾਂਜੀ।
85,000 ਤੋਂ ਮਾਣ ਤਾਣ ਕਰ ਦਾਂਗੇ।
85,000 ਤੋਂ ਮਾਣ ਤਾਣ?
ਹਾਂਜੀ।
ਮਾਣ ਤਾਣ ਕਿੰਨਾ ਕੁ ਹੋਊ?
ਵੀਰੇ, ਹਲਕਾ ਫੁਲਕਾ ਮਾਨਤਾਨ ਮਾਨਤਾਨ।
ਅੱਛਾ ਜੀ, ਮੌਕੇ ਤੇ ਮਾਣ ਤਾਣ।
ਹਾਂਜੀ, ਮੌਕੇ ਤੇ।
ਠੀਕ ਹੈ ਜੀ। ਹੋਰ ਕੁਝ ਕਹਿਣਾ ਚਾਹੁੰਦੇ?
ਵੀਰੇ, ਇੱਥੇ ਵੀਰ ਆਵੇ, ਆਪਣੀ ਤਸੱਲੀ ਕਰੇ।
ਠੀਕ ਹੈ ਜੀ।
ਹਾਂਜੀ।
ਦੋਸਤੋ, 85,000 ਰੁਪਈਆ ਵੀਰ ਨੇ ਮੁੱਲ ਕੀਤਾ। ਮਾਣ ਤਾਣ ਜਿਹੜਾ ਵੀਰ ਕਹਿੰਦਾ ਹੋਊਗਾ, ਮੌਕੇ ਤੇ ਹੋਊਗਾ। ਬਾਕੀ ਦੋਸਤੋ, ਤੁਸੀਂ ਇੱਥੇ ਜਿਹੜਾ ਵੀ ਵੀਰ ਭੈਣ ਭਰਾ ਆਊਗਾ, ਮਾਣ ਤਾਣ ਦੋਸਤੋ ਦਾ ਕੀਤਾ ਜਾਊਗਾ ਪੂਰਾ। ਸੋ ਦੋਸਤੋ, ਵੀਡੀਓ ਐਂਡ ਤੱਕ ਜਰੂਰ ਦੇਖਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।